ਮੋਦੀ ਸਰਕਾਰ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ।
ਆਪ ਸਭ ਆਪ ਸਭ ਜਾਣਦੇ ਹੋ ਜੀ, ਪਿਛਲੇ ਕਈ ਦਿਨਾਂ ਤੋਂ ਜਿੱਥੇ ਦੇਸ਼ ਦੇ ਵਿੱਚ ਬਾਰਡਰ ਦੇ ਉੱਤੇ ਅਸੀਂ ਇੱਕ ਜੰਗ ਲੜ ਰਹੇ ਹਾਂ, ਉੱਥੇ Punjab ਦੇ ਵਿੱਚ ਅਸੀਂ ਪਾਣੀਆਂ ਦੀ ਲੜਾਈ ਲੜ ਰਹੇ ਹਾਂ। ਇਹ ਕੋਈ ਧਰਨਾ, ਮੈਂ ਬਾਰ-ਬਾਰ ਕਹਿ ਰਿਹਾ, ਇਹ ਲੜਾਈ ਆਮ ਆਦਮੀ ਪਾਰਟੀ ਦੀ ਨਹੀਂ ਹੈ ਤੇ ਲੜਾਈ ਕੋਈ ਸਰਕਾਰ ਦੀ ਨਹੀਂ ਹੈ। ਇਹ ਲੜਾਈ ਹਰ ਇੱਕ ਪੰਜਾਬੀ ਦੀ ਹੈ, ਲੜਾਈ ਸਾਡੇ ਪਿੰਡਾਂ ਦੇ ਲੋਕਾਂ ਦੀ ਹੈ, ਇਹ ਲੜਾਈ ਸਾਡੇ ਸ਼ਹਿਰ ਵਾਸੀਆਂ ਦੀ ਹੈ। ਤੇ ਤੁਸੀਂ ਇਹ ਦੇਖੋ, ਇਦਾਂ ਦੇ ਹਾਲਾਤ ਸੀ ਜਦੋਂ Blackout ਹੁੰਦਾ ਸੀ, ਉਦੋਂ ਵੀ ਸਾਨੂੰ ਇੱਥੇ ਪਹਿਰਾ ਦੇਣਾ ਪੈਂਦਾ ਸੀ। ਡਿਊਰਿੰਗ Blackout ਜਿਹੜੀ ਸਭ ਤੋਂ ਸੈਂਸਿਟਿਵ ਜਗ੍ਹਾਵਾਂ ਦੇ ਵਿੱਚੋਂ ਕਿ ਨੰਗਲ ਇੱਕ ਅਲਟਰਾ ਨੰਗਲ ਡੈਮ ਇੱਕ ਅਲਟਰਾ ਸੈਂਸਿਟਿਵ ਜ਼ੋਨ ਡਿਕਲੇਅਰਡ ਹੈ, ਉੱਥੇ Blackout ਦੇ ਵਿੱਚ ਉੱਥੇ ਵੀ ਇਹ ਕੋਸ਼ਿਸ਼ ਕਰਦੇ ਸੀ ਕਿ ਆਗੇ ਪਾਣੀ ਛੱਡ ਦਈਏ। ਉੱਥੇ ਸਾਡੇ ਸਾਥੀ ਸਾਡੇ ਸਾਰੇ ਰਾਤ ਨੂੰ ਇੱਥੇ Blackout 'ਚ ਆਪਣੇ ਜਾਨ ਦੇ ਉੱਤੇ ਖੇਡਦੇ ਹੋਏ ਪਹਿਰਾ ਦੇ ਕੇ Punjab ਦਾ ਪਾਣੀ ਬਚਾਇਆ। ਤੇ ਅੱਜ ਸਵੇਰੇ ਫਿਰ ਬਾਰ-ਬਾਰ ਇੱਥੇ ਹਰ ਪੰਦਰਾਂ ਮਿੰਟ ਬਾਅਦ ਮੈਨੂੰ ਫੋਨ ਆਏ ਲੋਹੰਡ ਖੱਡ ਤੇ ਵੀ, ਇੱਥੇ ਵੀ, ਇਹ ਸਾਰਾ ਇਕੱਠ ਲੋਕਲ ਸਾਡੇ ਲੋਕਾਂ ਦਾ, ਸਾਰੀ ਟੀਮਾਂ ਆ ਰਹੀਆਂ ਤੇ Punjab ਤੋਂ ਹੋਰ ਵੀ ਹੁਣ ਹਿੱਸਿਆਂ ਤੋਂ ਦੂਰੋਂ ਦੂਰੋਂ। ਮੈਨੂੰ ਅੱਜ ਬਠਿੰਡੇ ਤੋਂ ਫੋਨ ਆਇਆ ਕਿ ਅਸੀਂ ਵੀ ਚੱਲ ਰਹੇ ਹਾਂ ਜੀ, ਅਸੀਂ ਵੀ ਆਪਣਾ ਪਾਣੀ ਬਚਾਉਣ ਆਵਾਂਗੇ। ਤੇ ਅੱਜ ਇੱਥੇ ਬਾਰ-ਬਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਮਝ ਤੋਂ ਪਾਰ ਹੈ, ਜਦੋਂ ਲੋਕ ਨਹੀਂ ਚਾਹੁੰਦੇ, ਜਦੋਂ ਪੰਜਾਬੀ ਨਹੀਂ ਚਾਹੁੰਦੇ ਕਿ ਅਸੀਂ ਪਾਣੀ ਸਾਡੇ ਕੋਲ ਨਹੀਂ ਹੈ, ਅਸੀਂ ਨਹੀਂ ਦੇ ਸਕਦੇ। ਆਲਰੇਡੀ ਹਿਊਮੈਨੀਟੇਰੀਅਨ ਗਰਾਊਂਡ ਦੇ ਉੱਤੇ ਚਾਰ ਹਜ਼ਾਰ ਕਿਊਸਿਕ ਪਾਣੀ ਦਿੱਤਾ ਜਾ ਰਿਹਾ। ਕੱਲ ਮਾਨ ਸਾਹਿਬ ਨੇ ਸਭ ਨੂੰ ਜਾਣਕਾਰੀ ਦਿੱਤੀ ਕਿ ਰਾਜਸਥਾਨ ਦੇ ਵਿੱਚ ਜਦੋਂ ਫੌਜ ਨੂੰ ਪਾਣੀ ਦੀ ਲੋੜ ਸੀ, Punjab ਨੇ ਇੱਕਦਮ ਉਹ ਬਿਆਸ ਤੋਂ ਪਾਣੀ ਛੱਡ ਰਿਹਾ Punjab. ਫਿਰ ਉਸ ਤੋਂ ਬਾਅਦ ਜਿਹੜਾ ਹੈ ਇਹ ਕਿੱਦਾਂ ਦੀ ਦਿੱਕਤ ਹੈ, ਇਹ ਕਿਉਂ ਸਾਡੇ ਨਾਲ ਇਹ ਧੱਕਾ ਕੀਤਾ ਜਾ ਰਿਹਾ? ਤੇ ਲੋਕਾਂ ਦੇ ਵਿੱਚ ਭਾਰੀ ਜਿਹੜਾ ਹੈ ਭਾਰੀ ਰੋਸ ਹੈ ਲੋਕਾਂ ਦੇ ਵਿੱਚ, ਤੇ ਕਿਸੇ ਵੀ ਕੀਮਤ ਦੇ ਉੱਤੇ ਹੈ ਜਿਹੜਾ ਇਹ ਪਾਣੀ ਨਹੀਂ ਛੱਡਣ ਦਿੱਤਾ ਜਾਏਗਾ।